ਦੇਖੋ, ਪਹਿਲਾਂ ਤਾਂ ਮੈਂ ਇਹ ਆਖਾਂਗਾ ਕਿ ਜਿਹੜਾ ਇਹ ਭਾਅ ਵਧਾਇਆ ਗਿਆ MSP ਸਰਕਾਰ ਵੱਲੋਂ, ਇਹ ਨਾ ਕਾਫੀ ਹੈ, ਬਹੁਤ ਘੱਟ ਹੈ, ਕਿਉਂਕਿ ਸਾਡੀ ਡਿਮਾਂਡ ਹੈ ਕਿ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ C2 50, ਯਾਨੀ ਕਿ ਕਾਸਟ ਆਫ ਪ੍ਰੋਡਕਸ਼ਨ ਦੇ ਨਾਲ 50% ਜੋੜ ਕੇ, ਡਬਲ ਕਰਕੇ ਉਹਨੂੰ ਸਾਨੂੰ ਦਿੱਤਾ ਜਾਵੇ, ਤਾਂ ਕਿ ਜਿਹੜੀ ਕਿਸਾਨ ਦੀ ਆ ਲਾਗਤ ਮੁੱਲ ਉਹਦਾ ਪੂਰਾ ਹੋ ਸਕੇ ਔਰ ਉਹਦੀ ਘਰ ਦੀ ਰੋਜ਼ੀ ਰੋਟੀ ਵੀ ਚੱਲ ਸਕੇ। ਪਰ ਸਰਕਾਰਾਂ ਨਾ ਮਾਤਰ ਜੀ MSP ਵਧਾਉਂਦੀਆਂ ਨੇ ਤੇ ਹੱਲਾ ਇੰਨਾ ਕਰਦੀਆਂ ਨੇ ਕਿ ਜਿਵੇਂ ਬਹੁਤ ਜ਼ਿਆਦਾ ਉਹਨਾਂ ਨੇ ਕੋਈ ਵੱਡੀ ਫਿੰਡ ਮਾਰ ਲਈ। ਮੈਂ ਸਮਝਦਾ ਕਿ ਇਹ ਬਹੁਤ ਘੱਟ ਹੈ, ਇਹਨੂੰ ਸਿਰੇ ਤੋਂ ਨਕਾਰਦੇ ਆ, ਕਿਉਂਕਿ ਅਗਰ ਸਰਕਾਰ ਨੇ MSP ਵਧਾਉਣੀ ਹੈ ਤਾਂ ਸਵਾਮੀਨਾਥਨ ਰਿਪੋਰਟ ਦੇ 50% ਫਾਰਮੂਲੇ ਦੇ ਨਾਲ ਉਹਨੂੰ ਜੋੜ ਕੇ ਫਿਰ ਵਧਾਇਆ ਜਾਵੇ। ਔਰ ਦੂਸਰੀ ਗੱਲ, ਜਿਵੇਂ ਹੁਣ ਮੱਕਾ ਹੈ, ਬਾਜਰਾ ਹੈ, ਇਹ ਸਾਰੀਆਂ ਫਸਲਾਂ ਜਿੰਨੀਆਂ ਨੇ, ਦਾਲਾਂ ਨੇ, ਕੇਵਲ ਕਣਕ ਤੇ ਝੋਨੇ ਨੂੰ ਛੱਡ ਕੇ Punjab ਦੇ ਵਿੱਚ MSP ਤੋਂ ਕੋਈ ਵੀ MSP ਤੇ ਫਸਲ ਨਹੀਂ ਵਿਕਦੀ। ਮੱਕੀ ਜਿਹੜੀ ਹੈ ਉਹ ਵੀ MSP ਤੋਂ ਥੱਲੇ ਵਿਕਦੀ ਹੈ। ਇਵੇਂ ਹੀ ਜਿਹੜਾ ਬਾਕੀ ਫਸਲਾਂ ਨੇ ਉਹ ਵੀ ਥੱਲੇ ਵਿਕਦੀਆਂ ਨੇ। ਤੁਸੀਂ ਪਿੱਛੇ ਵੇਖਿਆ ਹੋਊਗਾ ਕਿ Punjab ਸਰਕਾਰ ਨੇ ਮੂੰਗ ਦੀ ਦਾਲ ਬਿਜਾਈ ਔਰ ਕਿਹਾ ਕਿ ਅਸੀਂ MSP ਤੇ ਚੱਕਾਂਗੇ, Punjab ਸਰਕਾਰ ਵੀ ਹੱਥ ਖੜੇ ਕਰ ਗਈ। ਸੋ ਇਹ ਕਹਿ ਦੇਣਾ 14 ਫਸਲਾਂ ਤੇ MSP ਤੈਅ ਕਰ ਦਿੱਤੀ, ਤੈਅ ਹਰ ਸਾਲ ਹੁੰਦੀਆਂ ਨੇ 23 ਦੀਆਂ 23 ਫਸਲਾਂ, ਪਰ ਮੈਂ ਕਹਾਂਗਾ 23 ਫਸਲਾਂ ਜਿਹੜੀਆਂ ਤੈਅ ਕਰਦੇ ਨੇ, ਫਸਲਾਂ ਬਾਕੀਆਂ ਸਬਜ਼ੀਆਂ ਤੇ ਵੀ ਹੋਣੀਆਂ ਚਾਹੀਦੀਆਂ ਨੇ, ਪਰ ਜਿਨ੍ਹਾਂ ਤੇ ਤੈਅ ਕਰਦੇ ਨੇ ਉੱਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਵੀ ਬਣੇ। ਸਰਕਾਰ ਖਰੀਦੇ ਜਾਂ ਪ੍ਰਾਈਵੇਟ ਪਲੇਅਰ ਖਰੀਦੇ, MSP ਤੋਂ ਥੱਲੇ ਕਿਸਾਨ ਦੀ ਫਸਲ ਨਹੀਂ ਵਿਕਣੀ ਚਾਹੀਦੀ। ਸੋ ਇਸ ਕਰਕੇ ਉੱਤੇ ਗਰੰਟੀ ਕਾਨੂੰਨ ਜਿਹੜਾ ਸਰਕਾਰ ਨੂੰ ਬਣਾਉਣਾ ਚਾਹੀਦਾ, ਫਿਰ ਉਹਨੂੰ ਪੋਜ਼ਿਟਿਵ ਮੰਨਾਂਗੇ ਜੀ।
ਇਸ ਦੇ ਨਾਲ ਹੀ ਘੱਟੋ ਘੱਟ ਸਮਰਥਨ ਮੁੱਲ 170 ਰੁਪਏ ਹੈ ਝੋਨੇ ਦਾ, ਜੋ ਕਿ ਵਧਾ ਕੇ 2300 ਰੁਪਏ ਕਰ ਦਿੱਤਾ ਗਿਆ। ਇਹਦੇ ਤੇ?
ਦੇਖੋ, ਮੈਂ ਪਹਿਲਾਂ ਵੀ ਕਿਹਾ ਹੈ ਕਿ ਜੇਕਰ 170 ਰੁਪਏ ਰੇਟ ਵਧਾਇਆ ਤੇ ਇਹ ਬਹੁਤ ਨਾ ਕਾਫੀ ਹੈ, ਬਹੁਤ ਘੱਟ ਹੈ, ਕਿਉਂਕਿ ਕਾਸਟ ਆਫ ਪ੍ਰੋਡਕਸ਼ਨ ਦੇ ਮੁਤਾਬਕ ਇਹ ਰੇਟ ਜਿਹੜਾ ਸਾਡਾ ਝੋਨੇ ਦਾ ਅੱਜ ਇਹਨਾਂ ਨੇ 2300 ਕੀਤਾ ਹੈ, ਇਹ ਸਾਡਾ ਰੇਟ ਜਿਹੜਾ ਹੈ ਕਾਸਟ ਆਫ ਪ੍ਰੋਡਕਸ਼ਨ ਦੇ ਮੁਤਾਬਕ 32-3300 ਰੁਪਇਆ ਬਣਦਾ ਹੈ। ਸੋ 32-3300 ਔਰ 2300 ਦੇ ਵਿੱਚ ਅੰਤਰ ਬਹੁਤ ਹੈ, ਪ੍ਰਤੀ ਕੁਇੰਟਲ 1000 ਰੁਪਏ ਦੇ ਲਗਭਗ ਇਹ 'ਚ ਅੰਤਰ ਹੈ ਔਰ ਪ੍ਰਤੀ ਏਕੜ ਘੱਟ ਤੋਂ ਘੱਟ 25,000 ਦਾ ਅੰਤਰ ਹੈ, ਤੇ ਫਿਰ ਕਿਸਾਨ ਕਿਵੇਂ ਸਰਵਾਈਵ ਕਰੇਗਾ? ਸੋ ਇਹ ਸਰਕਾਰ ਵੱਲੋਂ ਜਿਹੜਾ ਰੇਟ ਅਨਾਉਂਸ ਕੀਤਾ ਗਿਆ ਬਹੁਤ ਘੱਟ ਹੈ ਅਨਾਉਂਸ ਕੀਤਾ ਗਿਆ। ਇਹ ਸਿਰਫ ਕੇਵਲ ਦੇਖਦੇ ਨੇ ਕਿ ਮਹਿੰਗਾਈ ਹੋਏਗੀ। ਕੀ ਅੱਜ ਜਿਹੜੀ ਪਾਣੀ ਦੀ ਬੋਤਲ ਹੈ ਉਹ 20 ਰੁਪਏ ਦੀ, 25 ਰੁਪਏ ਦੀ ਵਿਕ ਰਹੀ, ਉਹ ਮਹਿੰਗਾਈ ਨਹੀਂ? ਕੀ ਅੱਜ ਜਿਹੜਾ ਫ੍ਰੀ ਪੈਕੇਜ ਦਿੱਤਾ ਗਿਆ ਸੀ ਪਹਿਲਾਂ ਮੋਬਾਈਲ ਫੋਨ ਤੇ, ਅੱਜ ਕੀ ਉਹ ਚੱਕ ਕੇ 350 400 ਦਾ ਹੋ ਗਿਆ, ਉਹ ਮਹਿੰਗਾਈ ਨਹੀਂ? ਅੱਜ ਗੱਡੀਆਂ ਤੇ ਰੇਟ ਇੰਨੇ ਵੱਧ ਗਏ ਨੇ, ਕੀ ਉਹ ਮਹਿੰਗਾਈ ਨਹੀਂ? ਅੱਜ ਕੇਵਲ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਜਿਹੜਾ ਕਿਸਾਨ ਪੈਦਾ ਕਰਦਾ, ਜਿਹੜਾ ਕਿਸਾਨ ਜਿਹਦੀ ਪ੍ਰੋਡਕਸ਼ਨ ਕਰਦਾ, ਉਹਦੇ ਤੇ ਆ ਕੇ ਕਿਉਂ ਮਹਿੰਗਾਈ ਹੁੰਦੀ ਹੈ? ਸੋ ਇਸ ਕਰਕੇ ਇਹ ਮੈਂ ਗੱਲ ਕਵਾਂਗਾ ਕਿ 170 ਨਾ ਕਾਫੀ ਹੈ, ਇਹਦਾ ਰੇਟ ਘੱਟ ਤੋਂ ਘੱਟ ਵੱਧ ਕੇ ਜਿਹੜਾ 3200 ਤੋਂ 3300 ਰੁਪਏ ਝੋਨੇ ਦਾ ਰੇਟ ਹੋਣਾ ਚਾਹੀਦਾ, ਤਾਂ ਕਿ ਸਵਾਮੀਨਾਥਨ ਰਿਪੋਰਟ ਦਾ ਜਾਂ C2 50% ਦੇ ਨਾਲ ਜੋੜ ਕੇ ਉਹਨੂੰ ਆਪਾਂ ਮੰਨੀਏ ਕਿ ਹੁਣ ਰੇਟ ਇਹਨਾਂ ਨੇ ਭਾਰਤ ਸਰਕਾਰ ਨੇ ਪੂਰਾ ਦਿੱਤਾ ਹੈ।
ਮੋਦੀ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ 2 ਲੱਖ ਨਵੇਂ ਗੋਦਾਮ ਬਣਾਏ ਜਾਣਗੇ।
ਦੇਖੋ, ਮੈਂ ਇਹ ਕਹਿੰਦਾ ਗੋਦਾਮ ਬਣਾਉਣੇ ਚੰਗੀ ਗੱਲ ਹੈ, ਸਰਕਾਰ ਦਾ ਜੇਕਰ ਇਹ ਬਣਾਏਗੀ ਇਹ ਉਪਰਾਲਾ ਚੰਗਾ ਵੀ ਕਵਾਂਗੇ, ਪਰ ਇਹਨਾਂ ਨੂੰ ਪ੍ਰਾਈਵੇਟ ਨਾ ਕਰੇ ਸਰਕਾਰ। ਬਹੁਤ ਸਾਰੇ ਜਿਹੜੇ ਗੋਦਾਮ ਹੈ ਉਹ ਜਿਵੇਂ ਹੁਣ ਅਡਾਨੀ ਨੇ ਸੈਲੋਜ਼ ਬਣਾਏ ਨੇ, ਤੇ ਜਦੋਂ ਕਣਕ ਖਰੀਦਦੀ ਹੈ ਮਾਰਕਫੈੱਡ ਤਾਂ ਭੇਜਦੀ ਉੱਥੇ ਹੈ, ਤੇ ਫਿਰ ਉਹ ਪ੍ਰਾਈਵੇਟ ਜਿਹੜੇ ਪਲੇਅਰ ਉਹਨਾਂ ਨੂੰ ਵਿੱਚ ਲੈ ਆਂਦਾ ਜਾਂਦਾ। ਜਿਹਦਾ ਫਿਰ ਮੈਂ ਤੁਹਾਨੂੰ ਇੱਕ ਹਿਸਾਬ ਦੱਸਾਂ, ਕਣਕ ਜਿਹੜੀ ਹੈ, ਕਣਕ ਖਰੀਦੀ ਜਾਂਦੀ ਹੈ 2275 ਰੁਪਏ ਨੂੰ, ਤੇ ਉਹਦੇ ਤੇ ਖਰਚਾ ਜਿਹੜਾ ਰੱਖ ਰਖਾਓ ਦਾ, ਯਾਨੀ ਕਿ 22 ਰੁਪਏ 75 ਪੈਸੇ ਨੂੰ ਕਿਲੋ ਖਰੀਦੀ, ਪਰ ਉਹਦੇ ਤੇ ਖਰਚਾ ਜਿਹੜਾ ਰੱਖ ਰਖਾਓ ਦਾ ਮੈਨੂੰ ਪਤਾ ਲੱਗਿਆ ਉਹ 40 ਰੁਪਏ ਹੈ। ਮਤਲਬ ਜਿੰਨੀ ਕਿਸਾਨ ਨੇ ਉਹਨੂੰ ਪੈਦਾ ਕੀਤੀ, ਖੇਤ ਦੇ ਵਿੱਚ 6 ਮਹੀਨੇ ਲਾਏ, ਉਹਦੇ ਤੇ ਓਨਾ ਖਰਚਾ ਉਹਨੂੰ ਕਿਸਾਨ ਨੂੰ ਨਹੀਂ ਦਿੱਤਾ ਜਿੰਨਾ ਪ੍ਰਾਈਵੇਟ ਪਲੇਅਰਾਂ ਨੂੰ ਇਹ ਦੇ ਰਹੇ ਨੇ ਉਹਦੇ ਰੱਖ ਰਖਾਓ ਵਾਸਤੇ। ਸੋ ਉਹਨੂੰ ਸਰਕਾਰ ਆਪਣੇ ਹੱਥਾਂ 'ਚ ਲਵੇ ਔਰ ਕੰਟਰੋਲ 'ਚ ਰੱਖੇ।